ਏਅਰਪੋਰਟ ਤੇ ਕੋਈ ਲੈਣ ਆਉਣ ਲੱਗ ਗਿਆ। Yes, thank you, thank you so much. Welcome to Ripon. ਬੈਠੋ ਜੀ। ਇਹਨਾਂ ਨੇ ਇੱਥੇ ਸਟੈਂਪ ਦੇਖੀ ਹੈ ਤੇ Ethiopia ਦੀ ਇਹੋ ਜਿਹੀ ਸਟੈਂਪ ਹੁੰਦੀ ਹੈ ਜਿਹੜੀ ਲੱਗਦੀ ਹੈ। ਤੇ ਬਾਕੀ ਆਹ ਦੇਖੋ, ਇਮੀਗ੍ਰੇਸ਼ਨ ਆਫਿਸ ਇਹਨਾਂ ਦੇ ਬੰਦ ਪਏ। ਲਓ ਜੀ, ਬਾਈ ਜੀ ਹੋਣੀ ਤਾਂ ਗੇਟ 'ਚ ਹੀ ਆਏ ਹੋਏ ਆ ਲੈਣ। ਬਾਈ ਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਬਸ ਵਧੀਆ ਜੀ।
ਓ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਹਲੋ ਜੀ, ਇਹ ਨੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਸ਼ੁਕਰੀਆ ਜੀ, ਮਿਹਰਬਾਨੀ। Ethiopia ਵਾਲੇ ਪੰਜਾਬੀ ਵੀ ਮਿਲਣ ਲੱਗ ਗਏ, ਦੇਖ ਲਓ। ਇਹ ਇੰਦਰ ਭਾਜੀ ਨੇ ਤੇ ਜਿਹੜੇ ਆਪਾਂ ਨੂੰ ਕੀਨੀਆ 'ਚ ਮਿਲੇ ਸੀ ਨਾ ਬੌਬੀ ਬਾਈ, ਉਹਨਾਂ ਦੇ ਬ੍ਰਦਰ ਨੇ। ਇਹਨਾਂ ਦਾ ਅਫਰੀਕਾ 'ਚ ਹੀ ਅਮਰੀਕਾ, ਇਹਨਾਂ ਦਾ, ਨਹੀਂ ਨਹੀਂ, ਇਹਨਾਂ ਦਾ ਅਫਰੀਕਾ 'ਚ ਹੀ ਅਮਰੀਕਾ ਹੈ, ਇਹਨਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ। ਬਾਕੀ ਕਿਸੇ ਦਿਨ ਫੇਰ ਪੰਜਾਬੀਆਂ ਨੂੰ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਤੇ ਤੁਸੀਂ ਹਰਿਆਣੇ ਤੋਂ ਜੀ?
ਨਹੀਂ, ਮੈਂ ਜੰਮੂ ਤੋਂ।
ਜੰਮੂ ਤੋਂ। ਇਹ ਜੰਮੂ ਤੋਂ ਨੇ ਭਾਜੀ, ਜੰਮੂ ਕਸ਼ਮੀਰ ਤੋਂ। ਤੇ ਬਹੁਤ ਵਧੀਆ ਲੱਗਿਆ। Thank you so much. ਤੇ ਹਾਂਜੀ, ਤੇ ਬਾਕੀ ਨਾ ਪੰਜਾਬੀਆਂ ਨਾਲ ਇੱਕ ਸਪੈਸ਼ਲ ਵਲੌਗ ਬਣਾਉਣਾ, ਕਿੰਨੇ ਕੁ ਪੰਜਾਬੀ ਇੱਥੇ ਰਹਿੰਦੇ ਆ, ਕੀ ਕੰਮਕਾਰ ਹੈ, ਸਾਰਾ ਕੁਝ। ਫਿਲਹਾਲ ਤਾਂ ਅਸੀਂ ਇਹ ਸੋਮਾਲੀਆ ਨੂੰ ਜਾਣਾ ਤੇ ਇਹਨਾਂ ਦੇ ਮੈਸੇਜ ਸਾਨੂੰ ਕਾਫੀ ਦਿਨਾਂ ਤੋਂ ਆ ਰਹੇ ਸੀ, ਮਿਲਣ ਦਾ ਸੀਗਾ। ਹੁਣ ਆਪਾਂ ਘਰ ਜਾਣਾ ਜੀ।
ਘਰ ਚੱਲਦੇ।
ਇਹ ਕਹਿੰਦੇ ਘਰ ਜਾਣਾ, ਕਹਿੰਦੇ ਪਰੌਂਠੇ ਖਵਾਉਣੇ ਤੁਹਾਨੂੰ, 10-12 ਦਿਨ ਹੋ ਗਏ, ਕਹਿੰਦੇ ਤੁਹਾਨੂੰ ਰੋਟੀ ਰੋਟੀ ਕਰਦੇ ਸੀ, ਕਹਿੰਦੇ ਸਾਨੂੰ Ethiopia ਵਾਲੇ ਨੂੰ ਬੜਾ ਐ ਹੋਇਆ ਵੀ ਤੁਹਾਨੂੰ ਰੋਟੀ ਨਹੀਂ ਮਿਲੀ ਕਿਤੇ ਹੈ। ਚਲੋ ਜੀ, let's go. ਤੇ Ethiopia 'ਚ ਲਾ ਲਓ, ਕੀਨੀਆ 'ਚ ਲਾ ਲਓ, ਯੁਗਾਂਡਾ 'ਚ ਲਾ ਲਓ, ਜਿੱਥੇ ਜਾਂਦੇ ਯਾਰ ਸਾਰੇ ਕਿਤੇ ਆਪਣੇ ਪੰਜਾਬੀ ਵੱਸਦੇ ਹੀ ਹੈ। ਪੰਜਾਬੀ ਤੇ ਆਲੂ ਸਾਰੇ ਕਿਤੇ ਮਿਲੂਗਾ।
ਨਹੀਂ ਜੀ, ਪੰਜਾਬੀਆਂ ਨੂੰ ਆਲੂਆਂ ਨਾਲ।
ਮਲਟੀ ਟੈਲੈਂਟਡ ਨੇ, ਪਿੱਕੇ ਰੱਖੇ ਹੋਏ ਆ ਇਹਨਾਂ ਦੇ, ਹੈ।
ਉੱਥੇ ਬੌਬੀ ਵੀਰੇ ਕੋਲੇ ਵੀ ਇਦਾਂ ਦੀ।
ਆ ਬੌਬੀ ਬਾਈ ਕੋਲੇ ਵੀ ਪਿੱਕਾ ਹੀ ਸੀਗਾ ਕੀਨੀਆ 'ਚ। ਫੁੱਲ ਬਹੁਤ ਸੋਹਣੇ ਆ ਜੀ।
ਮਲਟੀ ਕਲਰ। ਸਾਰੇ ਸਾਨੂੰ ਵਾਈਟ ਔਰ ਰੈੱਡ ਦਿੰਦੇ ਆ।
ਆਹ ਤੁਸੀਂ ਰੰਗ ਬਰੰਗੇ ਦਿੱਤੇ ਆ।
ਵੈਰੀ ਨਾਈਸ, ਸਾਨੂੰ ਬਹੁਤ ਸੋਹਣੇ ਲੱਗੇ ਨੇ।
ਨਹੀਂ, ਇੱਥੇ Ethiopia ਤੁਹਾਨੂੰ ਪਤਾ ਹੈ, ਫੁੱਲਾਂ ਵਾਸਤੇ ਬਹੁਤ ਫੇਮਸ ਹੈਗਾ ਹੈ।
ਅੱਛਾ ਜੀ।
ਇੱਥੋਂ ਦਾ ਐਕਸਪੋਰਟ ਹੁੰਦਾ ਫੁੱਲਾਂ ਜ਼ਿਆਦਾ।
ਅੱਛਾ, ਪਤਾ ਨਹੀਂ ਸੀਗਾ।
ਬਹੁਤ ਸੋਹਣੇ ਨੇ।
ਇਹ ਸਭ ਤੋਂ ਪੁਰਾਣਾ ਐਕਸਪੋਰਟਰ ਹੈਗਾ ਫਲਾਵਰ ਦਾ।
ਜੀ।
ਦੁਨੀਆ ਪੂਰੀ ਵਰਲਡ ਵਾਈਡ ਜਾਂਦੇ ਆ।
ਆਪਣੇ ਇੰਡੀਆ ਨਾਲ ਦੇ।
ਇਹ ਲਓ ਜੀ, ਪਹੁੰਚ ਗਏ ਅਸੀਂ ਬਾਈ ਜੀ ਦੇ ਘਰ। ਤੇ ਪੰਜਾਬੀਆਂ ਦੇ ਘਰਾਂ 'ਚ ਬਾਹਰ ਨਾ, ਅਫਰੀਕਾ 'ਚ ਤਾਂ ਅਸੀਂ ਮੋਸਟਲੀ ਦੇਖਿਆ ਬਾਰ ਜ਼ਰੂਰ ਬਣਾ ਕੇ ਰੱਖਦੇ ਆ ਇਹ। ਕਿਉਂ ਬਾਈ ਜੀ?
ਹਾਂਜੀ, ਹਾਂਜੀ।
ਬਾਕੀ ਇਹਨਾਂ ਦਾ ਕੰਮ ਹੀ ਇੱਥੇ ਇਹੀ ਹੈ, ਦਾਰੂ ਦਾ ਹੀ ਕੰਮ ਹੈ। ਕੰਮਕਾਰ ਚਲੋ ਆਪਾਂ ਫੇਰ ਅਗਲੇ ਵਲੌਗ ਜਿੱਦੇ ਹੋਏ ਉਹਦੇ ਦਿਖਾ ਦਾਂਗੇ, ਹਨਾ? ਠੀਕ ਹੈ ਨਾ? ਇਹ ਇਹਨਾਂ ਦੇ ਨਿਆਣੇ ਆ ਗਏ ਜੀ। ਹੈਲੋ।
ਹੈਲੋ।
ਕੀ ਹਾਲ ਚਾਲ ਨੇ?
ਬਸ ਠੀਕ ਆ।
ਪੰਜਾਬੀ ਬੋਲਦਾ ਲੈ, ਵਧੀਆ ਪੂਰੀ ਪੰਜਾਬੀ ਬੋਲਦਾ ਹੈ। ਹੋਰ ਠੀਕ ਠਾਕ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ?
7th।
7th 'ਚ?
ਹਾਂਜੀ।
ਠੀਕ ਹੈ। ਇਹ ਇਹਨਾਂ ਦੇ ਵਾਈਫ ਆ ਗਏ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ, ਠੀਕ ਠਾਕ ਹੋ? ਨਾ, ਛੋਟਾ ਨਿਆਣਾ ਕਿੱਥੇ ਆ? ਆ ਜਾ। ਇਹ ਆ ਗਿਆ ਜੀ ਦੀਪਜੋਤ ਸਿੰਘ, ਇਹ ਸਭ ਤੋਂ ਛੋਟਾ ਨਿਆਣਾ ਹੈਗਾ। ਹਾਂਜੀ।
ਕਹਿੰਦਾ ਟਾਵਰ ਦੇਖੋ ਮੈਂ।
ਇਹ ਕਹਿੰਦਾ ਬਈ ਟਾਵਰ ਦੇਖੋ, ਅਸੀਂ ਆਖਿਆ ਅਸੀਂ ਮਹੀਨੇ ਨੂੰ ਓਰੀਜਨਲੀ ਦੇਖਣ ਜਾ ਰਹੇ ਹਾਂ, ਇਹ ਮਹੀਨਾ ਵੀ ਨਹੀਂ ਰਿਹਾ ਮੈਨੂੰ ਲੱਗਦਾ, ਮਹੀਨੇ ਤੋਂ ਵੀ ਪਹਿਲਾਂ। ਅੱਛਾ, ਆਹ ਟੰਗ ਤੋੜਤੀ ਏਫਲ ਟਾਵਰ ਦੀ।
ਟੰਗ ਤੋੜ।
ਲਓ ਜੀ, ਆ ਲੈ ਜਾਓ। Thank you.
Tower ਹੈ ਇਹ।
ਇਹਦੇ ਉੱਪਰ ਚੜ੍ਹ ਕੇ ਆਵਾਂਗੇ ਆਪਾਂ, ਠੀਕ ਹੈ? ਤੁਸੀਂ ਵਲੌਗ 'ਚ ਦੇਖ ਲਿਓ, ਓਕੇ? ਵਲੌਗ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਐਪ ਬਾਰੇ, ਤੇ ਜਿਹਨੂੰ ਅਸੀਂ ਹਮੇਸ਼ਾ ਆਪਣੀ ਟਰੈਵਲਿੰਗ ਦੇ ਵਿੱਚ ਯੂਜ਼ ਕਰਦੇ ਹਾਂ, ਉਹ ਹੈਗੀ ਆ ਵੀਗੋ। ਇੱਕ ਟਰੈਵਲ ਐਪ ਹੈ ਤੇ ਵੈਬਸਾਈਟ ਹੈ। ਦੁਨੀਆ ਦੀਆਂ ਵੱਖ-ਵੱਖ ਲੈਂਗੁਏਜ ਦੇ ਵਿੱਚ ਇਹ ਐਪ ਅਵੇਲੇਬਲ ਹੈਗੀ ਤੇ ਤੁਸੀਂ ਆਪਣੀਆਂ ਟਰੈਵਲਿੰਗ ਦੇ ਰਿਲੇਟਡ ਸਾਰੀਆਂ ਹੋਟਲ ਬੁਕਿੰਗ ਜਾਂ ਫਲਾਈਟ ਬੁਕਿੰਗ ਇਸੇ ਤੋਂ ਕਰ ਸਕਦੇ ਹੋ। ਅਸੀਂ ਵੀ ਹਮੇਸ਼ਾ ਇਸ ਐਪ ਨੂੰ ਯੂਜ਼ ਕਰਦੇ ਹਾਂ ਤੇ ਇਹਦੀ ਖਾਸੀਅਤ ਇਹ ਹੈ, ਇੱਕ ਤਾਂ ਦੁਨੀਆ ਦੀਆਂ ਵੱਖ-ਵੱਖ ਲੈਂਗੁਏਜ ਦੇ ਵਿੱਚ ਅਵੇਲੇਬਲ ਹੈ ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਏਅਰਲਾਈਨ ਦੇ ਪ੍ਰਾਈਸ ਹੁੰਦੇ ਆ, ਵੱਖ-ਵੱਖ ਏਅਰਲਾਈਨ ਦੇ ਪ੍ਰਾਈਸ ਨੂੰ ਇਹ ਇੱਕ ਥਾਂ ਤੇ ਕੰਪੇਅਰ ਕਰ ਦਿੰਦੀ ਹੈ ਤੇ ਜੋ ਵੀ ਬੈਸਟ ਪ੍ਰਾਈਸ ਹੁੰਦਾ ਉਹ ਤੁਹਾਨੂੰ ਦੇ ਦਿੰਦੀ ਹੈ। ਤੇ ਇਸ ਤੋਂ ਇਲਾਵਾ ਫਲਾਈਟ ਤੇ ਹੋਟਲ ਤੋਂ ਇਲਾਵਾ ਟ੍ਰੇਨ ਬੁਕਿੰਗ ਵੀ ਤੁਸੀਂ ਇਸ ਐਪ ਤੋਂ ਕਰ ਸਕਦੇ ਹੋ ਤੇ ਨਵਾਂ ਇਹਨਾਂ ਨੇ ਹੁਣੇ ਵੀਜ਼ਾ ਸਰਵਿਸ ਵੀ ਲਾਂਚ ਕੀਤੀ ਹੈ। ਕੁਝ ਕੰਟਰੀਜ਼ ਦੇ ਤੁਸੀਂ ਵੀਜ਼ਾਸ ਵੀ ਆਪਣੇ ਇਸ ਐਪ ਤੋਂ ਅਪਲਾਈ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ, ਉੱਥੇ ਜਾ ਕੇ ਤੁਸੀਂ ਇਹਨੂੰ ਡਾਊਨਲੋਡ ਕਰਿਓ ਤੇ ਵੱਧ ਤੋਂ ਵੱਧ ਆਪਣੇ ਟਰੈਵਲ ਬੈਨੀਫਿਟਸ ਪਾਇਓ। ਲੈ ਵੀ ਰੂਹ ਦੀ ਖੁਰਾਕ ਮਿਲ ਗਈ ਅੱਜ ਤੇ ਪਰੌਂਠੇ ਪੰਜਾਬੀ, ਜਿੱਥੇ ਪੰਜਾਬੀ ਹੋਣ ਕਹਿੰਦੇ ਪਰੌਂਠੇ ਨਾ ਹੋਣ, ਇਹ ਨਹੀਂ ਹੋ ਸਕਦਾ ਹੈ। ਤੇ ਪਰੌਂਠੇ ਅੱਜ ਮਿਲੇ ਆ ਸਾਨੂੰ, ਮੈਨੂੰ ਲੱਗਦਾ ਕੋਈ 10 ਦਿਨ ਬਾਅਦ ਘੱਟੋ ਘੱਟ। ਤੇ ਬਾਕੀ ਹੁਣ ਤਾਂ, ਹੁਣ ਸਾਨੂੰ ਐਂ ਆ, ਜਦੋਂ ਅਸੀਂ ਐਡਿਸ ਅਬਾਬਾ 'ਚ ਦੁਬਾਰੇ ਆ ਗਏ, ਹੁਣ ਸਾਨੂੰ ਰੋਟੀ ਮਿਲਦੀ ਰਹੂਗੀ, ਆਸਰਾ ਹੋ ਗਿਆ ਇੱਕ।
ਬਾਰ-ਬਾਰ ਗੇੜੇ ਇੱਥੇ ਦੇ ਹੀ ਲਾਉਣੇ ਆ।
ਮਿਲਦੇ ਆ ਜੀ ਆ ਕੇ। ਠੀਕ ਆ, ਬਾਏ ਬਾਏ। ਠੀਕ ਆ, ਸ਼ੁਕਰੀਆ। ਲਓ ਵੀ ਏਅਰਪੋਰਟ ਤੇ ਪਹੁੰਚ ਗਏ। ਸਾਡੀ ਫਲਾਈਟ 'ਚ ਰਹਿੰਦਾ ਸਿਰਫ ਸਵਾ ਘੰਟਾ ਤੇ ਕਿੱਥੇ ਜਾ ਰਹੇ ਆ ਉਹ ਸਾਰਾ ਡਿਟੇਲ 'ਚ ਤੁਹਾਨੂੰ ਦੱਸਦੇ ਆ। Ethiopia ਦੇ ਈਸਟ ਸਾਈਡ 'ਚ ਨਾ ਤੇ ਸ਼ਹਿਰ ਪੈਂਦਾ ਡੀਰੇ ਡਾਵਾ, ਡੀਰੇ ਡਾਵਾ, ਦੀਰੇ ਦਾਵਾ ਕਹਿ ਦੋ। ਅਸੀਂ ਉੱਥੇ ਤੱਕ ਦੀ ਸਾਡੀ ਫਲਾਈਟ ਹੈ ਤੇ ਉਦੋਂ ਬਾਅਦ 'ਚ ਅਸੀਂ ਅਸਲ 'ਚ ਜਾਣਾ ਹਰਰ, ਜਿਹੜਾ ਹਰਰ ਟਾਊਨ ਹੈਗਾ ਤੇ ਉੱਥੋਂ ਅੱਗੇ ਹੈਗਾ 40-50 ਕਿਲੋਮੀਟਰ ਹੋਰ ਅੱਗੇ ਹੈ ਤੇ ਉਹਦੇ ਲਈ ਅਸੀਂ ਅੱਜ ਇਹ ਫਲਾਈਟ ਹੈ ਜਿਹੜੀ ਲੈ ਕੇ ਜਾ ਰਹੇ ਹਾਂ। ਇੱਥੇ ਚੈਕਿੰਗ ਹੋਣੀ ਹੈ, ਬੋਰਡਿੰਗ ਪਾਸ ਵਗੈਰਾ ਔਰ ਟਿਕਟ ਸੌਰੀ ਤੇ ਪਾਸਪੋਰਟ, ਫਿਰ ਅੰਦਰ ਚੱਲ ਕੇ ਕਰਦੇ ਹਾਂ ਗੱਲਬਾਤ। Ethiopia 'ਚ ਨਾ ਇੱਕ ਤਾਂ ਡੋਮੈਸਟਿਕ ਫਲਾਈਟਸ ਇਥੋਪੀਅਨ ਏਅਰਲਾਈਨ ਦੀਆਂ ਬਹੁਤ ਸਸਤੀਆਂ ਪੈ ਜਾਂਦੀਆਂ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਬਾਕੀ ਇਹ ਹੈ ਡਿਸਟਰਬੈਂਸ ਬਹੁਤ ਚੱਲ ਰਹੀ ਹੈ ਐਡਿਸ ਅਬਾਬਾ ਦੇ ਬਾਹਰ, ਤਾਂ ਕਰਕੇ ਬਾਈ ਰੋਡ ਜਾ ਨਹੀਂ ਸਕਦੇ, ਰਿਸਕ ਅਸੀਂ ਲੈਣਾ ਨਹੀਂ ਚਾਹੁੰਦੇ। ਏਅਰਪੋਰਟ ਦੇ ਅੰਦਰ ਮਿਲ ਗਈ ਐਂਟਰੀ। ਪਹਿਲਾਂ ਹੋਊ ਇੱਥੇ ਸਿਕਿਉਰਿਟੀ ਚੈੱਕ ਇਨ ਸਾਰਾ ਤੇ ਉਦੋਂ ਬਾਅਦ ਚ ਫਿਰ ਚੱਲਾਂਗੇ ਫਲਾਈਟ ਦੇ ਕੋਲ। Ethiopia 'ਚ ਨਾ ਡੋਮੈਸਟਿਕ ਬਹੁਤ ਲੋਕ ਟਰੈਵਲ ਕਰਦੇ ਆ, ਬਹੁਤ ਜ਼ਿਆਦਾ ਲੋਕ, ਐਨੇ ਕਿਸੇ ਹੋਰ 'ਚ ਨਹੀਂ ਦੇਖੇ ਸੀ ਪਹਿਲਾਂ। ਇੱਥੇ ਜਿਹੜੀਆਂ ਫਲਾਈਟਸ ਹੈ ਉਹ ਸਸਤੀਆਂ ਪੈਂਦੀਆਂ, ਜੇ ਆਮ ਬਾਈ ਰੋਡ ਟ੍ਰਿਪ ਕਰਨਾ ਹੈਗਾ ਨਾ, ਉਹਦੇ ਨਾਲੋਂ ਸਸਤੀਆਂ ਪੈ ਜਾਂਦੀਆਂ ਤੁਹਾਨੂੰ।
ایتھوں ਨਾ ਵੈਸੇ ਟ੍ਰੇਨਜ਼ ਵੀ ਚੱਲਦੀਆਂ, ਸਾਡਾ ਪਲਾਨ ਤਾਂ ਸੀਗਾ ਵੀ ਟ੍ਰੇਨ ਤੇ ਜਾਈਏ ਤੇ ਬਟ ਟ੍ਰੇਨ ਟਾਈਮ ਬਹੁਤ ਲਾਉਂਦੀ ਹੈ। ਇੱਥੋਂ ਹੈਗਾ ਸਾਰਾ 200-250 ਕਿਲੋਮੀਟਰ ਜਿੱਥੇ ਅਸੀਂ ਜਾਣਾ ਹੈਗਾ, 11 ਘੰਟੇ ਲਾਉਂਦੀ ਹੈ ਟ੍ਰੇਨ 250 ਕਿਲੋਮੀਟਰ ਜਾਣ ਦੇ ਲਈ। ਫਿਰ ਸਾਨੂੰ ਬਾਈ ਹੁਣਾਂ ਨੇ ਆਪਣੇ ਕਾਰਡ ਤੋਂ ਫਲਾਈਟ ਕਰਾ ਕੇ ਦਿੱਤੀ ਇਹ ਸਾਰੀ ਜਿੰਨੀ ਫਲਾਈਟ ਸੀਗੀ, ਤੇ ਉਹ ਸਾਨੂੰ ਹੋਰ ਵੀ ਸਸਤੀ ਪੈ ਗਈ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਚੱਲਦਾ ਹੈ, ਦੋ ਨੰਬਰ ਦਾ ਧੰਦਾ ਚੱਲਦਾ ਹੈਗਾ। ਤੇ ਜੇ ਤੁਸੀਂ ਆਪਣੇ ਕਾਰਡ ਤੋਂ, ਇੰਡੀਅਨ ਕਾਰਡ ਤੋਂ ਜਾਂ ਆਨਲਾਈਨ ਪੇਮੈਂਟ ਕਰੋਗੇ ਤਾਂ ਮਹਿੰਗੀ ਪੈਂਦੀ ਹੈ ਫਲਾਈਟ। ਜੇ ਇੱਥੋਂ ਤੁਹਾਨੂੰ ਇਥੋਪੀਆ ਦਾ ਕੋਈ ਬੰਦਾ ਜਾਣਦਾ, ਜੇ ਉਹ ਤੁਹਾਨੂੰ ਫਲਾਈਟ ਬੁੱਕ ਕਰਾ ਕੇ ਦੇਵੇ ਜਾਂ ਤੁਸੀਂ ਕੈਸ਼ ਕਰਾ ਲਓ, ਫੇਰ ਮੈਨੂੰ ਲੱਗਦਾ ਸਾਰੀ 2-3 ਹਜ਼ਾਰ ਦੀ ਪੈ ਜਾਂਦੀ ਹੈ। ਇਹ ਆ ਗਈ ਬੱਸ ਆਪਣੀ ਇਥੋਪੀਅਨ ਏਅਰਲਾਈਨ ਦੀ, ਤੇ ਇਹਨੇ ਛੱਡਣਾ ਪਲੇਨ ਤੱਕ। ਸੀਟ, ਸੀਟ, ਸੀਟ ਹੈਗੀ ਹੈ ਕੋਈ? ਖੁਸ਼ੀ, ਸੀਟ ਹੈਗੀ ਹੈ? Okay, nice. ਇਹ ਸਾਰੇ ਲੋਕ ਨਾ ਉਧਰ ਨੂੰ ਜਾ ਰਹੇ ਨੇ ਤੇ ਜਿਹੜਾ ਸੋਮਾਲੀਆ ਦੇਖਣ ਲਈ। ਲੈ ਬਈ, ਪਹੁੰਚ ਗਏ ਬਿਲਕੁਲ ਜਹਾਜ਼ ਦੇ ਕੋਲੇ। 1 ਘੰਟੇ ਦੀ ਫਲਾਈਟ ਹੋਊਗੀ ਇਹ ਵੀ ਸਾਡੀ, 1 ਘੰਟਾ ਮਸਾਂ ਸਵਾ ਘੰਟਾ, ਤੇ ਸ਼ਾਇਦ ਇਦੂੰ ਵੀ ਨਾ ਘੱਟ ਹੋਵੇ ਮੇਰੇ ਖਿਆਲ 'ਚ। ਹੈ ਤਾਂ ਕਿਲੋਮੀਟਰ ਤਾਂ 200-250, ਬਟ ਇਹ ਜਹਾਜ਼ ਹੌਲੀ ਚੱਲਦੇ ਜਿਹੜੇ ਪੁਰਾਣੇ ਟਾਈਪ ਦੇ ਆ। ਹਰੇਕ 3-4 ਦਿਨ ਬਾਅਦ ਨਾ ਸਾਡੀ ਫਲਾਈਟ ਹੁੰਦੀ ਹੈ ਅਦੀਸ ਅਬਾਬਾ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ। ਐਤਕੀ ਅਸੀਂ ਛੇ ਡੋਮੈਸਟਿਕ ਫਲਾਈਟ ਲਈਆਂ, ਮਤਲਬ ਜਦੋਂ ਦੇ ਅਦੀਸ ਅਬਾਬਾ ਜਿੰਨਾ ਟਾਈਮ ਰਵਾਂਗੇ ਅਸੀਂ 20 ਕੁ ਦਿਨ, ਤੇ ਉਹ 'ਚ ਅਸੀਂ ਛੇ ਡੋਮੈਸਟਿਕ ਫਲਾਈਟ ਲੈਣੀਆਂ ਹੈਗੀਆਂ, ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਵਾਰ ਚੱਲ ਰਹੀ ਹੈ, ਤਾਂ ਕਰਕੇ ਰੋਡ ਤੇ ਜਾਣਾ ਸੇਫ ਵੀ ਨਹੀਂ ਹੈਗਾ। ਸ਼ਾਇਦ ਜਦੋਂ ਨੂੰ ਤੁਸੀਂ ਆਓ, ਉਦੋਂ ਨੂੰ ਹਾਲਾਤ ਆ ਜਿਹੜੇ ਸਹੀ ਹੋ ਜਾਣ ਤੇ ਤੁਸੀਂ ਬਾਈ ਰੋਡ ਟਰੈਵਲ ਕਰ ਸਕੋ। ਤੇ ਬਟ ਇਹ ਹੈ ਵੀ ਟਾਈਮ ਇੰਨਾ ਲੱਗਦਾ ਗਾ, 12-12 ਘੰਟੇ ਤਾਂ ਆਮ ਹੀ ਲੱਗ ਜਾਂਦੇ ਆ, ਤੁਸੀਂ ਕਿਸੇ ਪਾਸੇ ਨੂੰ ਮਰਜ਼ੀ ਚੱਲ ਜਾਓ। ਤੇ ਫਲਾਈਟ ਜਿਵੇਂ ਤੁਹਾਨੂੰ ਦੱਸਿਆ, ਤੇ ਜੇ ਤੁਸੀਂ ਕੈਸ਼ ਕਰਾਉਂਗੇ ਨਾ, ਜਿਵੇਂ ਡਾਲਰ ਜਦੋਂ ਆਉਂਗੇ ਇਥੋਪੀਆ ਜ਼ਰੂਰ ਨਾਲ ਲੈ ਕੇ ਆਇਓ, ਤੇ ਡਾਲਰ ਦੇ ਇੱਥੇ ਜਦੋਂ ਤੁਹਾਨੂੰ ਦੁੱਗਣੇ ਪੈਸੇ ਮਿਲ ਜਾਂਦੇ ਆ, ਤੇ ਤਾਂ ਕਰਕੇ ਉਹ ਫਿਰ ਸਾਰਾ ਕੁਝ ਹੀ ਸਸਤਾ ਲੱਗਣ ਲੱਗ ਜਾਂਦਾ ਇੱਥੇ। ਸਾਰੀਆਂ ਸਵਾਰੀਆਂ ਚੱਲ ਗਈਆਂ, ਲਾਸਟ ਤੇ ਚੱਲੀਏ। ਅਦੀਸ ਅਬਾਬਾ ਨੂੰ ਇੱਕ ਵਾਰੀ ਫਿਰ ਕਹੀਏ ਅਲਵਿਦਾ। ਇਹ ਸ਼ਹਿਰ ਹੈਗਾ ਜਿੱਥੇ ਅਸੀਂ ਪਹੁੰਚਣਾ ਸੀਗਾ ਤੇ ਦੀਰੇ ਦਾਵਾ, ਇਹਨੂੰ ਡੀਰੇ ਡਾਵਾ। ਤੇ ਕੱਲੇ ਨਾ ਜਿਹੜਾ ਅਦੀਸ ਅਬਾਬਾ ਦਾ ਕੈਪੀਟਲ ਦਾ ਏਅਰਪੋਰਟ ਹੈ, ਉਹੀ ਥੋੜ੍ਹਾ ਜਿਹਾ ਡਿਵੈਲਪਡ ਹੈ ਜਾਂ ਬਾਹਲਾ ਵੱਡਾ ਹੈ, ਵਧੀਆ। ਤੇ ਬਾਕੀ ਤਾਂ ਜਿੰਨੇ ਅਸੀਂ ਏਅਰਪੋਰਟ ਦੇਖਿਆ, ਸਾਡਾ ਚੌਥਾ ਏਅਰਪੋਰਟ ਹੈ, ਮਤਲਬ ਇਥੋਪੀਆ ਦੇ ਅੰਦਰ। ਤੇ ਸਾਰੇ ਨਾਲੇ ਇੰਟਰਨੈਸ਼ਨਲ ਆ, ਦੇਖੋ ਲਿਖਿਆ ਇੰਟਰਨੈਸ਼ਨਲ ਏਅਰਪੋਰਟ। ਸਾਰੇ ਏਅਰਪੋਰਟ ਹੀ ਇਹੋ ਜਿਹੇ ਹੁੰਦੇ ਆ।
ਤੇ ਹੁਣ ਬੈਗ ਲੈ ਲਈਏ ਤੇ ਫਿਰ ਨਿਕਲਦੇ ਆਂ ਬਾਹਰਲੇ ਪਾਸੇ। ਇਹਨਾਂ ਨੇ ਇੱਥੇ ਸਟੈਂਪ ਦੇਖੀ ਹੈ ਤੇ ਇਥੋਪੀਆ ਦੀ ਇਹੋ ਜਿਹੀ ਸਟੈਂਪ ਹੁੰਦੀ ਹੈ ਜਿਹੜੀ ਲੱਗਦੀ ਹੈ। ਤੇ ਬਾਕੀ ਆਹ ਦੇਖੋ, ਇਮੀਗ੍ਰੇਸ਼ਨ ਆਫਿਸ ਇਹਨਾਂ ਦੇ ਬੰਦ ਪਿਆ, ਇਮੀਗ੍ਰੇਸ਼ਨ ਤੇ ਕੋਈ ਹੈ ਨਹੀਂ ਹੈਗਾ ਇੱਥੇ। ਇੱਕੋ ਹੀ ਬੈਲਟ ਸੀ, ਬੈਗ ਵੀ ਛੇਤੀ ਦੇਣੇ ਆ ਗਿਆ। ਜਿਹੜੇ ਵੈਸੇ ਸਾਡੇ ਬੈਗ ਸੀ ਨਾ, ਉਹ ਅਸੀਂ ਰੱਖਿਆ ਹੈ ਇੱਥੇ ਹੀ ਜਾਂ ਪੰਜਾਬੀਆਂ ਦੇ ਘਰੇ ਇਥੋਪੀਆ 'ਚ, ਅਦੀਸ ਅਬਾਬਾ 'ਚ। ਤੇ ਆਹ ਨਿੱਕਾ ਬੈਗ ਲਿਆ ਕਿਉਂਕਿ ਅਸੀਂ ਦੋ ਕੁ ਦਿਨ ਹੀ ਰਹਿਣਾ ਇੱਥੇ। ਗਰਮੀ ਥੋੜ੍ਹੀ ਜਿਹੀ ਇੱਧਰ ਵੀ ਵੱਧ ਹੈ, ਜਿਵੇਂ ਓਮੋ ਵੈਲੀ 'ਚ ਸੀ ਨਾ, ਉਵੇਂ ਹੀ ਇੱਥੇ ਗਰਮੀ ਹੈਗੀ। ਤੇ ਅਦੀਸ ਅਬਾਬਾ 'ਚ ਕੱਲੀ ਠੰਡ ਹੈ ਯਾਰ, ਪਤਾ ਨਹੀਂ ਕੀ ਗੱਲ ਹੈ, ਰਾਜਧਾਨੀਆਂ ਬਹੁਤ ਠੰਡੀਆਂ ਹੁੰਦੀਆਂ ਇਹਨਾਂ ਦੀਆਂ। ਭਾਵੇਂ ਕੀਨੀਆ ਦੇਸ਼ ਘੁੰਮਿਆ ਸੀ, ਯੁਗਾਂਡਾ ਘੁੰਮਿਆ ਸੀ, ਤੇ ਬਾਕੀ ਥਾਂ ਥੋੜ੍ਹੇ ਜਿਹੇ ਗਰਮ ਰਹਿੰਦੇ ਆਲੇ ਦੁਆਲੇ। ਏਅਰਪੋਰਟ ਦੇ ਬਾਹਰ ਪਹੁੰਚਦੇ ਇਹ ਟੈਕਸੀ ਆ ਗਈਆਂ ਤੇ ਟੈਕਸੀਆਂ ਦਾ ਕਲਰ ਵੀ ਇੱਥੇ ਚੇਂਜ ਹੋਣਾ ਸ਼ੁਰੂ ਹੋ ਗਿਆ। ਇਹ ਲੈਂਦੇ ਆ ਜੀ 3000, 3000 ਬੀਰ, ਇੰਡੀਆ ਦਾ ਬਣ ਗਿਆ 4500 ਦੇ, 4500, 5000 ਦੇ ਨੀਅਰ ਅਬਾਊਟ ਇੰਨੇ ਪੈਸੇ ਲੈਂਦੇ ਆ 50 ਕਿਲੋਮੀਟਰ ਦੇ ਇੱਥੋਂ। ਵੈਸੇ ਨਾ ਇੱਥੋਂ ਪਬਲਿਕ ਟਰਾਂਸਪੋਰਟ ਵੀ ਚੱਲਦੀ ਹੈ ਤੇ ਡੀਰੇ ਡਾਵਾ ਤੋਂ ਹਰਾਰ ਲਈ। ਅਸਲ 'ਚ ਇਹ ਦੋਨੇ ਸਿਟੀ ਹੈ, ਇੱਕ ਤਾਂ ਹੈਗਾ ਡੀਰੇ ਡਾਵਾ, ਡੀਰੇ ਡਾਵਾ 'ਚ ਇੰਨਾ ਕੁਝ ਹੈ ਨਹੀਂ ਦੇਖਣ ਨੂੰ, ਤੇ ਜਿਹੜਾ ਹਰਾਰ ਹੈ, ਹਰਾਰ 'ਚ ਮੇਨ ਟੂਰਿਸਟ। ਇਹ ਲੈ ਵੀ, ਮੈਂ ਕਿਹਾ ਸਾਨੂੰ ਵੀ ਏਅਰਪੋਰਟ ਤੇ ਕੋਈ ਲੈਣ ਆਉਣ ਲੱਗ ਗਿਆ। Yes, thank you, thank you so much. Welcome to Ripon. ਬੈਠੋ ਜੀ। ਇਹ ਅਸੀਂ ਇਹ ਵੀ ਟੂਰ ਬੁੱਕ ਕੀਤਾ ਹੋਇਆ ਸਾਰੇ ਦਾ ਸਾਰਾ, ਜਿਵੇਂ ਪਹਿਲਾਂ ਬੁੱਕ ਕੀਤਾ ਸੀ ਨਾ, ਐਤਕੀ ਵੀ ਸਾਰੇ ਹੀ ਟੂਰ ਬੁੱਕ ਹੈ ਸਾਡਾ ਇਹ। ਗਰਮੀ ਹੈ ਖੁਸ਼ੀ, ਹੈ ਨਾ?
ਬਹੁਤ ਗਰਮੀ ਹੈ। ਉੱਥੇ ਤਾਂ ਬਹੁਤ ਵਧੀਆ ਸੀ ਮੌਸਮ, ਹੈ ਨਾ?
ਹਾਂਜੀ।
ਅਦੀਸ ਅਬਾਬਾ।
ਇਹ ਆ ਗਿਆ ਹੋਟਲ ਤੇ ਇਹ ਵੀ ਕਹਿੰਦੇ ਇੰਡੀਅਨ ਦਾ ਕਿਸੇ ਦਾ, ਤੇ ਇੰਡੀਅਨ ਦਾ ਇੱਧਰ ਬਹੁਤ ਦਬਦਬਾ ਹੈ। ਤੇ ਇੱਦਾਂ ਦੇ ਲੋਕਾਂ ਦੇ ਰੰਗ ਰੂਪ ਵੀ ਆਪਣੇ ਇੰਡੀਆ ਵਾਲੇ ਨਾਲ ਦੇ ਆ, ਕੋਈ ਫਰਕ ਨਹੀਂ ਹੈਗਾ। ਇੱਥੇ ਖਾਣੇ ਦਾਣੇ ਵੀ ਤੁਹਾਨੂੰ ਇੰਡੀਆ ਵਾਲੇ ਮਿਲਣਗੇ। Hello, hello, okay. ਲਓ ਜੀ, ਇਹ ਹੋਟਲ ਦਾ ਦੂਜਾ ਪਾਸਾ ਆ ਗਿਆ ਤੇ ਇੱਥੇ ਥੋੜ੍ਹਾ ਟਾਈਮ ਅਸੀਂ ਰੁਕਾਂਗੇ। ਦੀਰੇ ਦਾਵਾ 'ਚ ਹੀ ਹਾਂ ਹਜੇ ਅਸੀਂ। ਇਹ ਦੀਰੇ ਦਾਵਾ ਜਿਹੜਾ ਟਾਊਨ ਪੈਂਦਾ ਹੈਗਾ, ਜਿਹੜਾ ਤੁਹਾਨੂੰ ਦੱਸਿਆ ਸੀ ਦੋ ਸ਼ਹਿਰ ਹੈ, ਹਰਰ ਜ਼ਿਆਦਾ ਟੂਰਿਸਟ ਅਟਰੈਕਟਿਵ ਹੈ। ਤੇ ਇੱਥੇ ਅਸੀਂ ਆਪਣੇ ਗਾਈਡ ਨੂੰ ਮਿਲਣਾ ਹੈ ਤੇ ਜਿਹਦੇ ਨਾਲ ਅਸੀਂ ਸਾਰਾ ਫਿਕਸ ਅਪ ਕੀਤਾ ਹੈਗਾ। ਸਾਡਾ ਗਾਈਡ ਇੱਥੇ ਸਾਨੂੰ ਲੈਣ ਆਊਗਾ ਇਹ ਹੋਟਲ ਦੇ ਵਿੱਚ, ਤੇ ਉਦੋਂ ਬਾਅਦ ਚ ਫਿਰ ਅਸੀਂ ਇਕੱਠੇ ਜਾਵਾਂਗੇ ਅਗਲੇ ਹਰਰ ਟਾਊਨ ਦੇ ਲਈ। ਇਥੋਪੀਆ ਨਾ ਜਿੰਨਾ ਵੀ ਅਸੀਂ ਘੁੰਮੇ ਹੈਗਾ, ਸਾਰਾ ਗਾਈਡ ਲੈ ਕੇ ਪ੍ਰੋਪਰ ਉਹਦੇ ਨਾਲ, ਪੈਕੇਜ ਨਾਲ ਘੁੰਮੇ ਆ, ਕਿਉਂਕਿ ਥੋੜ੍ਹਾ ਜਿਹਾ ਰਿਸਕੀ ਹੈਗਾ ਇੱਥੇ ਅੱਜ ਕੱਲ੍ਹ। ਜਿਵੇਂ ਤੁਹਾਨੂੰ ਦੱਸਿਆ, ਹਾਲਾਤ ਸਹੀ ਨਹੀਂ ਹੈਗੇ, ਕਿਤੇ ਵੀ ਗਾਈਡ ਤੋਂ ਬਿਨਾਂ ਜਾਣਾ, ਹੈ ਨਾ।
ਤੇ ਬਾਹਰ ਅੰਦਰ ਇਸੇ ਕਰਕੇ ਅਸੀਂ ਓਮੋ ਵੈਲੀ 'ਚ ਗਾਈਡ ਲਿਆ ਸੀਗਾ, ਉੱਥੇ ਵੀ ਗਾਈਡ ਰਿਹਾ, ਇੱਥੇ ਵੀ ਸੇਮ ਹੀ ਹੈ। ਇਹਨੇ ਮਤਲਬ 100 ਡਾਲਰ ਇੱਕ ਦਿਨ ਦੇ ਹਿਸਾਬ ਨਾਲ, ਕਿਤੇ ਵੀ ਵਗ ਜਾਓ, ਅਸਲ 100 ਡਾਲਰ ਦਾ ਹਿਸਾਬ ਹੀ ਹੁੰਦਾ, ਦਿਨ ਦੇ ਹਿਸਾਬ ਨਾਲ ਉਵੇਂ ਚਾਰਜ ਕਰਦੇ ਆ। ਤੇ ਇਹਦੇ ਇਨਕਲੂਡਿੰਗ ਹੀ ਸਾਰਾ ਕੁਝ ਦੇ ਦਿੰਦੇ ਆ, ਵਿੱਚ ਹੀ ਹੋਟਲ ਹੋਟਲ ਸਾਰਾ ਕੁਝ ਵਿੱਚ ਹੁੰਦਾ ਹੈਗਾ। ਤੇ ਬਾਕੀ ਇਸ ਤੋਂ ਬਾਅਦ ਅਸੀਂ ਇੱਕ ਹੋਰ ਜਾਣਾ, ਦੁਨੀਆ ਦੀ ਸਭ ਤੋਂ ਜਿਹੜੀ ਗਰਮ ਜਗ੍ਹਾ ਹੈ ਨਾ, ਅਰੀਟਰਾ ਤੇ ਡਿਜੀਬੂਟੀ ਦਾ ਬਾਰਡਰ ਪੈਂਦਾ ਹੈਗਾ ਉਧਰਲੇ ਪਾਸੇ, ਤੇ ਉਧਰਲੇ ਪਾਸੇ ਜਾਣਾ ਹੈਗਾ ਉਹ ਵੀ।
ਕਿ ਜਦੋਂ ਨੂੰ ਅਸੀਂ ਇੰਡੀਆ ਵਾਪਸ ਆਉਣਾ, ਭੂਤ ਬਣ ਕੇ ਆਵਾਂਗੇ।
ਤੇ ਉੱਥੇ 50-50 ਡਿਗਰੀ ਤਾਪਮਾਨ ਰਹਿੰਦਾ, ਉਹ ਵੀ ਬਹੁਤ ਮਤਲਬ ਸੋਹਣੀ ਜਗ੍ਹਾ ਤੇ ਗਰਮ ਹੈ, ਦੇਖਣ ਵਾਲੀ ਹੈ।
ਅੱਛਾ, ਉਹ ਜਗ੍ਹਾ ਦੀ ਗੱਲ ਕਰ ਰਹੇ ਜਿਹੜੇ ਤੁਸੀਂ ਕਹਿੰਦੇ ਵੀ ਉਹ ਦੀ ਸੀਨਰੀ ਨਹੀਂ ਕਦੇ ਦੇਖੀ।
ਹਾਂਜੀ ਹਾਂਜੀ, ਲਾਈਵ ਜਿਹੜੇ ਜਵਾਲਾਮੁਖੀ ਚੱਲਦੇ ਹੁੰਦੇ ਆ ਨਾ, ਉਹ ਵੀ Ethiopia 'ਚ ਚੱਲਦੇ ਆ, ਉੱਧਰ ਜਾਣਾ ਹੈਗਾ। ਤੇ ਫਿਲਹਾਲ ਅਸੀਂ ਲੰਚ ਕਰਦੇ ਹਾਂ ਹੁਣ ਤੇ ਸਾਡੇ ਗਾਈਡ ਦੀ ਵੇਟ ਕਰਦੇ ਹਾਂ। ਜਦੋਂ ਵੀ ਉਹ ਆਉਂਦਾ ਫਿਰ ਅਸੀਂ ਇਕੱਠੇ ਨਿਕਲਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਰਾਹ ਹੈਗਾ, ਪਬਲਿਕ ਟਰਾਂਸਪੋਰਟ ਤੁਹਾਨੂੰ ਦੱਸਿਆ ਵੈਸੇ ਜਾਂਦੀ ਹੈ, ਅਸੀਂ ਜਾ ਵੀ ਸਕਦੇ ਸੀ, ਪਰ ਕਹਿੰਦੇ ਆ ਵੀ ਸੇਫ ਨਹੀਂ ਹੈਗਾ। ਤੇ ਬਾਕੀ ਫਿਰ ਐਂ ਹੁੰਦਾ ਵੀ ਕਿਉਂ ਰਿਸਕ ਲੈਣਾ ਹੈ ਨਾ। ਹਰਰ ਜਿਹੜਾ ਟਾਊਨ ਆ, ਉਹ ਤੇ ਪੂਰਾ ਸੋਮਾਲੀਆ ਦਾ ਪ੍ਰਭਾਵ ਹੈ। ਇੱਕ ਤਾਂ ਬਾਰਡਰ ਏਰੀਆ ਆ ਗਿਆ ਤੇ ਦੂਜਾ ਉੱਥੋਂ ਦੇ ਲੋਕਾਂ ਦੀ ਬੋਲੀ ਵੀ ਮਤਲਬ ਸੋਮਾਲੀ ਉਵੇਂ ਬੋਲਦੇ ਆ ਤੇ ਰਹਿਣ ਸਹਿਣ ਉਵੇਂ ਦਾ ਹੈ, ਕਲਚਰ ਉਵੇਂ ਦਾ ਹੈ। ਤੇ ਉਹ ਜਿਹੜੇ ਆਉਣ ਵਾਲੇ ਵਲੌਗ ਹੋਣਗੇ ਹੁਣ ਅਗਲੇ ਇੱਕ ਦੋ, ਉਹਨਾਂ 'ਚ ਤੁਹਾਨੂੰ ਉਹ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਫਿਲਹਾਲ ਲੰਚ ਕਰਦੇ ਆ ਤੇ ਜਦੋਂ ਗਾਈਡ ਆਉਂਦਾ ਫਿਰ ਇੰਟਰੋਡਿਊਸ ਕਰਾਉਂਦੇ। Ethiopia ਦੇ ਇੱਧਰਲੇ ਪਾਸੇ ਦੀ ਮੌਜ ਪਤਾ ਕੀ ਹੈ? ਤੇ ਇੱਥੇ ਤੁਹਾਨੂੰ ਰੋਟੀ, ਇੰਡੀਅਨ ਦਾਲ ਸਬਜ਼ੀ ਤੇ ਆਪਣੇ ਵਾਲੇ ਖਾਣੇ ਦਾਣੇ ਮਿਲ ਜਾਣਗੇ। ਤੇ ਇੱਧਰ ਇੰਡੀਆ ਦਾ, ਅਰੈਬਿਕ ਦਾ, ਅਰਬੀ ਲੋਕਾਂ ਦਾ, ਮਤਲਬ ਸੋਮਾਲੀਆ ਦਾ ਸਾਰਾ ਮਿਕਸਚਰ ਲੋਕ ਰਹਿੰਦੇ ਇੱਧਰ Ethiopia 'ਚ। ਸੋ ਇਹ ਆ ਗਿਆ ਜੀ ਆਪਣਾ guide Solomon. Solomon.
Solomon.
What is your full name?
Solomon Worku.
Solomon Worku.
Solomon, WORKU.
Okay, so now we are going to Harar.
Yeah, we are in Dire Dawa.
Yeah.
Dire Dawa means the queen of the desert.
Queen of the desert, eh?
Yes. Yeah. Yes, we're in the queen of the desert.
So in the Dire Dawa is any places to visit or not? Yeah, the Harar is
the old train station.
Old train station only.
Yes, old train
In the Harar more touristic.
More to see, yes.
Oh.
More to see.
Okay, let's go.
It's similar to Morocco. You will feel you are in Morocco when you reach.
Morocco.
Yes.
Okay. How much time it will take to from here?
About one and, normally it takes 2 hours, but since we need time in Harar for the market, we're gonna make it 1.5 hour.
Okay, thank you. Okay, let's go.
Yalla.
ਤੇ ਇਹ ਕਹਿੰਦਾ ਇੱਥੋਂ 2 ਘੰਟੇ ਲੱਗਣਗੇ ਯਾਰ, ਰੋਡ ਦੇ ਬੁਰੇ ਹਾਲ ਹੋਣੇ ਮੈਨੂੰ ਲੱਗਦਾ। 52 ਕਿਲੋਮੀਟਰ ਹੈ ਇੱਥੋਂ, ਗੂਗਲ ਮੈਨੂੰ ਦਿਖਾ ਰਿਹਾ 52 ਕਿਲੋਮੀਟਰ ਤੇ 2 ਘੰਟੇ ਲੱਗਣਗੇ। ਤੇ ਕਹਿੰਦਾ ਜਿਹੜਾ ਉੱਥੇ ਦਾ ਕਲਚਰ ਆ, ਉਹ ਕਹਿੰਦਾ ਦੇਖਣ ਵਾਲਾ ਹੈ। ਤੇ ਓਲਡ ਸਿਟੀ ਆ ਉੱਥੇ, ਓਲਡ ਸਿਟੀ।
Yes.
ਉਹ ਐਕਸਪਲੋਰ ਕਰਾਂਗੇ ਹੁਣ ਜਾ ਕੇ। ਲੈ ਇੱਥੇ ਬੈਠੀਏ। ਰਾਜਸਥਾਨ ਵਾਂਗੂ ਨਾ ਪਹਾੜ ਆਉਣੇ ਸ਼ੁਰੂ ਹੋ ਗਏ, ਜਿਵੇਂ ਜੈਪੁਰ ਤੋਂ ਅਜਮੇਰ ਨੂੰ ਜਾਂਦੇ ਹੁੰਦੇ ਆ। ਐਡਿਸ ਅਬਾਬਾ ਹਰਾ ਭਰਾ, ਉੱਥੇ ਗਰੀਨਰੀ ਵਾਲੇ ਪਹਾੜ ਹੈ। ਇੱਧਰ ਰੁੱਖੇ ਰੁੱਖੇ ਆ ਹੋਰ ਤਰ੍ਹਾਂ ਦੇ, ਜਦੋਂ ਸੋਮਾਲੀਆ ਦੇ ਬਾਰਡਰ ਨੂੰ ਜਾਂਦੇ ਆ।
Be textile, medicine, electronics.
Everything smuggling,
everything. It could be Kalashnikov. It's more to Somalia, the road to the market tomorrow.
ਹਾਂ।
It's the high checking place.
ਓ, ਇਹ ਕਹਿੰਦਾ ਬਈ ਇਹ ਰੂਟ ਦੇ ਥਰੂ ਸਮਗਲਿੰਗ ਹੁੰਦੀ ਹੈ, ਤਾਂ ਕਰਕੇ ਚੈਕਿੰਗ ਹੋਈ ਹੈ। ਸਾਡੀ ਨਾ ਵੈਨ ਦੀ ਦੋ ਤਿੰਨ ਵਾਰੀ ਚੈਕਿੰਗ ਹੋ ਗਈ ਜਦੋਂ ਦੇ ਅਸੀਂ ਉੱਥੋਂ ਤੁਰੇ ਆਂ। ਤੇ ਅਸੀਂ ਆਖਿਆ ਵੀ ਇੰਨਾ ਮਾੜੀ ਮੋਟੀ ਤਾਂ ਚੱਲ ਠੀਕ ਆ, ਮੰਨਿਆ ਹੁੰਦੀ ਹੈ, ਵੀ ਇੰਨੀ ਕਾਹਤੋਂ ਹੁੰਦੀ ਹੈ ਵਾਰੀ ਵਾਰੀ?
ਜੈਕਟਾਂ ਜੁਕਟਾਂ ਵੀ ਫਰੋਲ।
ਹੁਣ ਇਹਨੇ ਦੱਸਿਆ, ਕਹਿੰਦਾ ਵੀ ਸਮਗਲਿੰਗ ਬਹੁਤ ਹੁੰਦੀ ਆ ਸੋਮਾਲੀਆ ਤੋਂ, ਜਿਹੜੇ ਲੁਟੇਰੇ ਉੱਥੇ ਸਮਾਨ ਲੁੱਟਦੇ ਆ ਨਾ ਸਾਰਾ, ਉਹ ਫਿਰ ਇੱਧਰ ਇਥੋਪੀਆ ਕੰਨੀ ਆਉਂਦਾ ਹੈਗਾ ਇਹ ਰੂਟ ਦੇ ਥਰੂ, ਤਾਂ ਕਰਕੇ ਸਾਰੀ ਤਲਾਸ਼ੀਆਂ ਤਲੂਸ਼ੀਆਂ ਹੁੰਦੀਆਂ। ਇਹ ਹੈ ਇੱਥੋਂ ਦਾ ਤੰਬਾਕੂ, ਚਾਟ। ਚਾਟ ਬਹੁਤ ਖਾਂਦੇ ਇੱਧਰਲੇ ਪਾਸੇ ਲੋਕ। ਇਹਨੂੰ ਅਫਰੀਕਨ ਤੰਬਾਕੂ ਕਹਿੰਦੇ ਆ, ਇਹਨੂੰ ਆਉਣ ਵਾਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਤੇ ਇੱਥੋਂ ਖਾਟ ਕਹਿੰਦੇ ਆ ਜਾਂ ਚਾਟ ਕਹਿੰਦੇ ਆ। ਤੇ ਪੂਰਾ ਇਥੋਪੀਆ ਖਾਂਦਾ, ਨਸ਼ਾ ਹੈਗਾ ਇਹ ਇੱਕ, ਉਹ ਸਾਹਮਣੇ ਵੇਚੀ ਜਾਂਦੇ ਆ। ਇਹ ਅਸੀਂ ਲਗਭਗ ਲਗਭਗ ਪਹੁੰਚ ਗਏ ਹਰਰ ਟਾਊਨ 'ਚ। 10 ਕਿਲੋਮੀਟਰ ਪਿੱਛੇ ਕੋਈ ਹੋਰ ਛੋਟਾ ਜਿਹਾ ਸ਼ਹਿਰ ਹੈ। ਤੇ ਇੱਥੇ ਵੀ ਦੇਖ ਲਓ, ਇੱਕ ਵੱਖਰਾ ਰੰਗ ਢੰਗ ਸ਼ੁਰੂ ਹੋ ਗਿਆ। ਇਹ ਦੇਸ਼ 'ਚ ਹੋਰ ਤਰ੍ਹਾਂ ਦੀ ਦੁਨੀਆ ਸੀ, ਇੱਧਰਲੇ ਪਾਸੇ ਨੂੰ ਹੋਰ ਤਰ੍ਹਾਂ ਦੇ ਲੋਕ ਆ, ਹੋਰ ਤਰ੍ਹਾਂ ਦੀ ਦੁਨੀਆ। ਲੈ ਬਈ, ਤਕਰੀਬਨ 2 ਘੰਟੇ ਲੱਗੇ, 2 ਘੰਟਿਆਂ 'ਚ ਪਹੁੰਚੇ ਅਸੀਂ। ਓ, ਓਕੇ, ਫਾਈਨ। ਇਹ ਆ ਸ਼ਹਿਰ ਦਾ ਨਾਮ ਹਰਰ, ਹਰਰ, ਹਰਾਰ। ਤੇ ਇਹ ਆ ਗਿਆ ਪਹਿਲਾ ਹੋਟਲ। ਸਾਡਾ ਗਾਈਡ ਸਾਨੂੰ ਇੱਥੇ। Okay, reception, okay. ਇਹ ਕਹਿੰਦਾ ਜੇ ਤੁਹਾਨੂੰ ਨਹੀਂ ਵਧੀਆ ਲੱਗੂਗਾ ਇਹ ਹੋਟਲ, ਕਹਿੰਦਾ ਫਿਰ ਕੋਈ ਹੋਰ ਹੋਟਲ 'ਚ ਇੰਤਜ਼ਾਮ ਕਰੂੰਗਾ। ਐ ਯਾਰ, ਇੱਥੋਂ ਦੇ ਗਾਈਡ ਵਧੀਆ ਹੈ, ਲਾਲਚੀ ਨਹੀਂ ਹੈਗੇ। ਕੁਝ ਚੀਜ਼ਾਂ ਦਾ ਨਾ ਐਕਸਪੀਰੀਅੰਸ ਕਰਕੇ ਪਤਾ ਲੱਗਦਾ ਹੁੰਦਾ। ਸਾਨੂੰ ਐਂ ਸੀਗਾ ਵੀ 50 ਕਿਲੋਮੀਟਰ ਲਈ ਗੂਗਲ ਮੈਪ 2 ਘੰਟੇ ਕਿਉਂ ਦਿਖਾ ਰਿਹਾ। ਤੇ ਇੰਨੇ ਕੁ ਟਰੱਕ ਸੀ ਨਾ ਰਸਤੇ 'ਚ, ਜਿਹੜਾ ਮਤਲਬ ਸੋਮਾਲੀਆ ਤੋਂ ਜਾਂ ਜੀਬੂਟੀ ਤੋਂ, ਜਿੰਨੇ ਆਂਢੀ ਗੁਆਂਢੀ ਦੇਸ਼ ਹੈ ਇਥੋਪੀਆ ਦੇ, ਉਹ ਤੋਂ ਸਾਰਾ ਟਰੱਕਾਂ ਦੇ, ਤੇਲ ਵਾਲੇ ਟਰੱਕ, ਹੋਰ ਸਮਾਨ ਆਉਂਦਾ ਸੀਗਾ। ਇੰਨਾ ਜਾਮ ਰੋਡ ਤੇ। ਤੇ ਬਾਕੀ ਮੈਨੂੰ ਲੱਗਦਾ 15 ਕੁ ਵਾਰ ਰਸਤੇ 'ਚ ਸਾਡੀ ਕੋਈ ਚੈਕਿੰਗ ਹੋਈ ਹੈ, ਕਿਉਂਕਿ ਕਹਿੰਦੇ ਸੀ ਸਾਰੀ ਮਤਲਬ ਸਮਾਨ ਆ ਜਿਹੜਾ ਸਮਗਲਿੰਗ ਹੋ ਕੇ ਆਉਂਦਾ, ਤਾਂ ਕਰਕੇ ਪੁਲਿਸ, ਫੌਜ, ਥਾਂ ਥਾਂ ਨਾਕੇ ਸੀਗੇ। ਇਸੇ ਕਰਕੇ 2 ਘੰਟੇ ਲੱਗ ਜਾਂਦੇ ਆ ਇੱਥੇ ਆਉਣ ਨੂੰ। ਤੇ ਹੁਣ ਹੋਟਲ 'ਚ ਚੈੱਕ ਇਨ ਕਰਦੇ ਆਂ, ਦੇਖਦੇ ਆਂ ਕਮਰਾ ਕਿਹੋ ਜਿਹਾ। ਰੂਮ ਵਧੀਆ ਯਾਰ, ਸਾਫ ਸੁਥਰਾ ਹੈਗਾ, ਇੰਨੇ ਤਾਂ ਉਮੀਦ ਨਹੀਂ ਸੀ ਵੀ ਐਵੇਂ ਦਾ ਮਿਲ ਜੂਗਾ, ਪਰ ਇੱਧਰਲੇ ਪਾਸੇ ਨੂੰ ਵੀ ਵਧੀਆ ਮਿਲ ਜਾਣਾ। ਗੈਲਰੀ ਵੀ ਆ ਓਏ, ਓ ਵਾਹ, ایتھوں دا پورا شہر the view وی دکھدا ہیگا۔
ਇੰਡੀਅਨ ਰਿਕਸ਼ੇ ਕਿੰਨੇ ਫਿਰਦੇ نیں۔
ہاں جی، ایتھے کھان پین دا وی کہندے آ وی انڈیا نال دا ای مل جاندا تھوڑا تھوڑا۔ ایہہ ساڈے ہوٹل توں کچھ ایہو جیہا شہر دا آلا دوالا دا، ہرر دا۔ ایہہ وی پہاڑاں 'ਚ وسیا ہویا یار۔ اوہ سامنے پہاڑ اے۔ تے پہلاں نا ایں لگدا ہوندا سی وی سومالیہ یا Ethiopia وی سارا ایہہ ماروتھل ڈیزرٹ ہوؤگا، پر سارے پہاڑ ایہہ ہرے بھرے آ کتے۔ تے ہن تھوڑا جیہا تہانوں نا باہر لے کے چلدے آں، ہوٹل توں باہرلے پاسے چلدے آں تے تہانوں ماحول دکھاؤندے آں شہر دا، تے فیر اج دا ولاگ سماپت کراں گے۔ ایہہ شہر ہے نا، ایہدا بہت سارا مطلب جیہڑا کلچر ہے یا ریلیجیئس لوکاں دا رہن سہن سارا سومالیہ دے نال میچ کردا، کیونکہ ایتھے جیہڑا اسلامک کلچر تہانوں زیادہ دیکھن نوں ملوگا ایہہ شہر ਦੇ وچ۔ تے ایتھے جیویں ایڈس ابابا 'ਚ جاؤ گے تسیں، اوتھے تہانوں کرسچن ملن گے، تے Ethiopia دا پہلا مینوں لگدا ایہہ شہر ہے جتھے مطلب سارے مسلم رہندے آ۔ اسیں پہنچ گئے اک لوکل بازار ਦੇ وچ، تے ایتھے مصالحے، کپڑے، پتا نہیں ایہہ کی کچھ وکی جاندا ہیگا۔ تے باقی ایہدا تاں ہجے جدے اولڈ سٹی گھماں گے نا اسیں، ایتھے ہجے دو کو دن ਸਾਡੇ کول ایتھے ہیگے آ، اولڈ سٹی گھماں گے تے اودن اسیں چنگی طرح ایکسپلور کراں گے سارا آلا دوالا۔ اج تاں فی الحال ساڈے کول ٹائم سیگا، تاں کر کے گائیڈ سانوں لے کے جا رہے۔ اچھا، امپورٹ ایکسپورٹ دا کم اے ایتھے۔ ایہہ مارکیٹ 'ਚ نا اسیں سپیشلی تاں آئے آں، ایہہ شام نوں ای لگدی اے۔ تے بائی کہندا وی تہانوں کل نوں سویرے ایہہ دیکھن نوں نہیں ملنی، تاں کر کے کہندا وی آپاں ایہنوں اج ای کور اپ کر کے آئیے۔ گائیڈ دا ایں فائدہ ہو جاندا اے، جے اسیں خود آؤندے، مطلب سانوں نہیں پتا لگنا سیگا کہ ایہہ وی سنڈے نوں یا منڈے نوں وی کیہڑے دن کتھے کی ہوندا ہیگا۔ ایہناں نوں سب پتا ہوندا اے، ایہناں نوں پیسے دتے دا مل وی مڑدا ہیگا تے ایہہ چنگا گھماؤندے پھراؤندے وی اے۔ ایتھے زیادہ تر سبزیاں ای وک رہیاں، ساریاں سبزیاں۔ تے جیویں نا ایدھر دے لوکاں دے کلچر دا فرق ہیگا، ایدھرلے پاسے جیہڑا لوکاں the culture ہے زیادہ، ایہہ اک تاں اسلامک ہے، فوڈ وی ایہناں دا اپنے نال دا، سبزیاں سبزیاں کھاندے آ۔ تے اپنے جیہڑا ایڈس 'ਚ تسیں جاؤ گے، اوتھے ماس موس یا را میٹ، اوتھے ایہیاں جیہیاں چیزاں زیادہ کھادیاں جاندیاں۔ اگے ایہہ ساری اولڈ سٹی آ سارا، جنا تسیں دیکھ رہے ہو نا وال دے اندر، کندھ دے اندر، ایہہ سارا اولڈ سٹی ہے۔ ایہہ تہانوں آؤن والے ولاگ 'چ، کل دے ولاگ 'ਚ دیکھن نوں مل جوگا۔ تے ایتھے کلچر دا وی تسیں تھوڑا جیہا تہانوں دکھدا ہونا، تے ایڈس نالوں جیہڑے لوک آ اوہناں نالوں فرق ہے۔ تے جیہڑے ایڈس 'ਚ لوک سیگے، اوتھے موسٹلی تہانوں جیہڑے لوک آ اوتھے کرسچن ملن گے۔ تے ایتھے تہانوں سارے جنے لوک آ ایتھے تہانوں موسٹلی مسلم ملن گے۔ تے پہراوے دا وی تہانوں فرق ملوگا۔ تے باقی کھان پین، رہن سہن، A to Z سارے کاسے دا ایہہ ایتھے دا فرق ہے۔ ایتھے سومالیہ نیڑے ہون کر کے نا، سومالیہ ایتھوں مسیں سارا 100 کلومیٹر ہے، تے سومالیہ دا بارڈر تے آ کے ہر کسے کنٹری دے جیہڑا دوجا کنٹری ہوندا اوہدا پربھاو آ جاندا۔ سومالیہ پورا مسلم کنٹری ہے تے مسلم اوتھوں دی آبادی آلا دوالا تے رہن سہن اوہدا پورا پربھاو ہے۔
ਤੇ ਇੱਥੇ ਜਿਹੜਾ ਇੱਕ ਗੱਲ ਹੋਰ, ਕੱਲ੍ਹ ਦੇ ਵਲੌਗ 'ਚ ਜਿਹੜਾ ਤੁਹਾਨੂੰ ਦਿਖਾਵਾਂਗੇ ਨਾ, ਉਹਦੇ 'ਚ ਜਿਹੜਾ ਸਮਾਨ ਉੱਥੋਂ ਲੁੱਟ ਕੇ ਆਉਂਦਾ ਹੈਗਾ, ਜਿਹੜੇ ਸੋਮਾਲੀ ਪਾਇਰੇਟਸ, ਸਮੁੰਦਰੀ ਲੁਟੇਰੇ ਉੱਥੇ ਸਮਾਨ ਲੁੱਟਦੇ, ਸਾਰਾ ਇੱਥੇ ਆ ਕੇ ਵਿਕਦਾ ਉਹ ਦੋ ਨੰਬਰ 'ਚ। ਤਾਂ ਹੀ ਕਰਕੇ ਸਾਡੀ ਰਸਤੇ ਚੈਕਿੰਗ ਵੀ ਹੋਈ ਹੈ, ਸਮਗਲਿੰਗ ਹੁੰਦੀ ਸੀਗੀ, ਸਮਗਲਿੰਗ ਦੀ, ਜਿੰਨੇ ਲੋਕ ਇਹ ਦੇਸ਼ ਨੂੰ ਲੈ ਜਾਂਦੇ ਆ ਉਹ ਸਮਗਲਿੰਗ ਦੇ ਥਰੂ, ਤੇ ਉਹਦੀ ਚੈਕਿੰਗ ਹੁੰਦੀ ਹੈ। ਤੇ ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਕੀ ਕੀ ਇੱਥੇ ਆਉਂਦਾ, ਕੀ ਕੀ ਉੱਥੇ ਲੁੱਟਿਆ ਜਾਂਦਾ ਤੇ ਕੀ ਕੀ ਇੱਥੇ ਪਹੁੰਚਦਾ ਹੈਗਾ। ਤੇ ਇਹ ਇਹੋ ਜਿਹਾ ਆਲਾ ਦੁਆਲਾ ਸੀਗਾ ਜਿਹੜਾ ਹੁਣ ਤੁਹਾਨੂੰ ਇੱਥੇ ਅਸੀਂ ਦਿਖਾਉਣਾ ਸੀ ਇਹ ਮਾਰਕੀਟ ਦਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਥੋੜ੍ਹਾ ਜਿਹਾ ਟੇਸਟ ਦਿਖਾਉਣਾ ਸੀਗਾ ਸੋਮਾਲੀਆ ਬਾਰਡਰ ਦੇ ਨੇੜੇ ਦਾ ਕਿ ਕਿਹੋ ਜਿਹੀ ਜ਼ਿੰਦਗੀ ਹੈ ਇੱਥੋਂ ਦੀ ਤੇ ਕਿਹੋ ਜਿਹਾ ਆਲਾ ਦੁਆਲਾ ਹੈਗਾ। ਬਾਕੀ ਅਸੀਂ ਇੱਥੇ ਮੇਨਲੀ ਜਿਹੜਾ ਹਰਰ ਸਿਟੀ ਆਏ, ਇੱਕ ਤਾਂ ਹਾਈਨਾ ਦੇਖਣ ਲਈ ਆਏ ਆ। ਇੱਥੇ ਹਾਈਨਾ ਫੀਡਿੰਗ ਹੁੰਦੀ ਹੈ, ਮਤਲਬ ਹਾਈਨਾ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਇਆ ਜਾਂਦਾ, ਬਹੁਤ ਜ਼ਿਆਦਾ ਫੇਮਸ ਹੈ ਤੇ ਉਹਦੇ ਲਈ ਆਏ ਆ। ਤੇ ਸੋਮਾਲੀਆ ਦਾ ਜਿਹੜਾ ਮਤਲਬ ਕਲਚਰ ਹੈ ਇੱਥੋਂ ਦਾ, ਇਥੋਪੀਆ ਨਾਲੋਂ ਡਿਫਰੈਂਸ ਕਿਵੇਂ ਹੈਗਾ ਤੇ ਬਾਕੀ ਇਥੋਪੀਆ ਦੇ ਹਿੱਸਿਆਂ ਨਾਲੋਂ, ਉਹ ਸਾਰਾ ਕੁਝ ਦੇਖਣ ਦੇ ਲਈ ਅਸੀਂ ਸਪੈਸ਼ਲੀ ਇਹ ਸ਼ਹਿਰ 'ਚ ਆਏ ਆ। ਤੇ ਅਗਲੇ ਜਿਹੜੇ ਦੋ ਕੁ ਵਲੌਗ ਹੋਣਗੇ, ਉਹ ਇਸ ਸਿਟੀ ਤੋਂ ਤੁਹਾਡੇ ਕੋਲ ਆਉਣਗੇ। ਤੇ ਜੁੜੇ ਰਹੋ ਤੁਸੀਂ ਸਾਡੇ ਚੈਨਲ Punjabi Travel Couple ਦੇ ਨਾਲ, ਤੇ ਮਿਲਾਂਗੇ ਆਪਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।